ਕਿਸਾਨ ਵੀਰੋ, ਐਸ ਕਣਕ ਦੇ ਵਿੱਚ ਬਿਨਾਂ ਕੋਈ ਨਦੀਨਨਾਸ਼ਕ ਜ਼ਹਿਰ ਵਰਤੇ, ਬਿਨਾਂ ਕੋਈ ਗੁੱਡ ਗੁਡਾਈ ਕੀਤੇ gullidanda ਦੇ ਉੱਤੇ 100% ਕਾਬੂ ਪਾਇਆ। ਇਹ ਕਿਵੇਂ ਪਾਇਆ, ਇਹ ਸਾਰੀ ਜਾਣਕਾਰੀ ਲੈਣ ਲਈ ਆਪਾਂ ਪਹੁੰਚੇ ਹਾਂ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਸਾਡੇ ਨਾਲ ਮੌਜੂਦ ਨੇ ਸਾਡੇ ਪੇਡ WhatsApp group ਦੇ ਮੈਂਬਰ ਬਾਈ ਕੁਲਵਿੰਦਰ ਸਿੰਘ ਖਾਲਸਾ ਜੀ। ਤੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਬਾਈ ਬਿਨਾਂ ਗੁੱਡ ਗੁਡਾਈ, ਬਿਨਾਂ ਕਿਸੇ ਜ਼ਹਿਰ ਦਾ ਇਸਤੇਮਾਲ ਕੀਤਿਆਂ gullidanda ਕਿਵੇਂ ਕਾਬੂ ਹੋਇਆ ਇਸ ਖੇਤ ਦੇ ਵਿੱਚ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਈ।
ਸੋ ਬਾਈ ਜੀ, ਆਂਢੀਆਂ ਗੁਆਂਢੀਆਂ ਨੇ ਕਈ ਸਪਰੇਆਂ ਕੀਤੀਆਂ ਹੋਣੀਆਂ gullidanda ਨੂੰ ਕੰਟਰੋਲ ਕਰਨ ਵਾਸਤੇ।
ਹਾਂਜੀ ਹਾਂਜੀ।
ਤੇ ਤੁਹਾਡੇ ਖੇਤ ਦੇ ਵਿੱਚ ਇੱਕ ਵੀ ਬੂਟਾ gullidanda ਦਾ ਦੇਖਣ ਨੂੰ ਮਿਲਿਆ ਨਹੀਂ ਮੈਨੂੰ, ਵਜ੍ਹਾ ਕੀ ਹੈ?
ਇਹ ਵਜ੍ਹਾ ਹੈ ਜੀ, ਆਪਣਾ 1847 ਝੋਨਾ ਸੀਗਾ ਇਹਦੇ 'ਚ।
ਜੀ।
ਇਹ ਵੱਢਿਆ ਗਿਆ ਟਾਈਮ ਨਾਲ, ਵੱਢ ਕੇ ਤੇ ਕੁਛ ਚਿਰ ਤਾਂ ਪਿਆ ਰਿਹਾ ਵਾਹਣ, ਮੁੜ ਕੇ ਇਹਦੇ ਗੱਠਾਂ ਚੱਕੀਆਂ ਤੇ ਵਾਹ ਕੇ ਦੂਹਰਾ ਸੁਹਾਗਾ ਮਾਰ ਕੇ ਰੱਖਤਾ ਇਹਨੂੰ 5-7 ਦਿਨ।
ਜੀ।
ਮੰਨ ਕੇ ਹਫਤਾ ਹੀ ਪਿਆ ਰਿਹਾ। ਹਫਤੇ ਤੋਂ ਬਾਅਦ ਫੇਰ ਇੱਕ ਵੇਚ ਦੀ ਸੁਹਾਗਾ ਮਾਰ ਕੇ ਜਿੱਦੇ ਕਣਕ ਬੀਜਣ ਲੱਗਣਾ ਉਹਦੇ ਫੇਰ ਸੁਹਾਗਾ ਮਾਰਤਾ।
ਜੀ।
ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕਣਕ ਬੀਜੀ ਹੈ ਤੇ ਸਾਨੂੰ ਕੋਈ ਨਦੀਨ ਨਾਸ਼ਕ ਨਹੀਂ ਕਰਨਾ ਪਿਆ। ਤੇ ਇਹਦੇ ਤੇ 35 ਕਿਲੋ ਬੀਜ ਪਾਇਆ ਇਹਦੇ ਤੇ ਬਸ।
ਜੀ।
ਤੇ
ਸੋ ਦੋਸਤੋ, ਤੁਹਾਡੇ ਧਿਆਨ ਚ ਲਿਆ ਦਈਏ ਕਿ ਬਾਈ ਜੀ ਸਾਡੇ ਪੇਡ WhatsApp group ਦੇ ਮੈਂਬਰ ਆ ਤੇ ਅਸੀਂ ਉੱਥੋਂ ਇੱਕ ਦਿਸ਼ਾ ਨਿਰਦੇਸ਼ ਜਾਰੀ ਕੀਤਾ ਸੀ ਸਾਰੇ ਮੈਂਬਰਾਂ ਨੂੰ ਵੀ ਕਣਕ ਜਿਹੜੀ ਹੈਗੀ ਆਪਾਂ ਖੁਸ਼ਕ ਵੱਤਰ ਚ ਬੀਜਣੀ ਆ, ਤਾਂ ਪਹਿਲਾਂ ਉਤਲਾ ਵੱਤਰ ਖੁਸ਼ਕ ਕਰ ਲੈਣਾ ਸੁਹਾਗਾ ਮਾਰ ਮਾਰ ਕੇ, ਪਹਿਲਾਂ ਵਾਹਣ ਨੂੰ ਵਾਹ ਲੈਣਾ, ਵਾਹੇ ਹੋਏ ਵਾਹਣ ਦੇ ਉੱਤੇ ਸੁਹਾਗਾ ਮਾਰ ਕੇ ਉਹਨੂੰ ਧੁੱਪ ਲਵਾਉਣੀ ਹੈ, ਧੁੱਪਾਂ ਲਵਾਉਣ ਉਪਰੰਤ ਫੇਰ ਸੁਹਾਗਾ ਮਾਰ ਦੇਣਾ। ਐਦਾਂ 2-3 ਵਾਰੀ ਸੁਹਾਗਾ ਮਾਰਨ ਤੋਂ ਬਾਅਦ ਜਦੋਂ ਭਲ ਬਣ ਜੇ ਖੇਤ ਦੇ ਵਿੱਚ ਤਾਂ ਭਲ ਬਣਾ ਕੇ ਕਣਕ ਬੀਜਣੀ ਹੈ। ਤਾਂ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਜਿਹੜੀ ਮੈਂ ਇਹਨਾਂ ਨਾਲ ਸਾਂਝੀ ਕੀਤੀ ਜਾਂ ਇਹਨਾਂ ਨੂੰ ਦੱਸੀ। ਸਾਡੇ ਜਿਹੜੇ ਪੁਰਖੇ ਆ, ਸਾਡੇ ਜਿਹੜੇ ਬਜ਼ੁਰਗ ਆ, ਉਹ ਐਦਾਂ ਹੀ ਭਲ ਬਣਾ ਕੇ ਕਣਕ ਬੀਜਦੇ ਹੁੰਦੇ ਸੀ। ਤੇ ਉਹਦੇ ਚੱਲਦਿਆਂ ਕੀ ਹੋਇਆ ਕਿ ਉਤਲਾ ਵੱਤਰ ਖੁਸ਼ਕ ਹੋ ਗਿਆ, ਉਤਲੀ ਅੱਧਾ ਪੌਣਾ ਇੰਚ ਮਿੱਟੀ ਦੇ ਵਿੱਚੋਂ ਨਮੀ ਖਤਮ ਹੋ ਗਈ। ਉਹ ਨਮੀ ਖਤਮ ਹੋਣ ਕਰਕੇ ਜਿਹੜਾ gullidanda ਦਾ ਬੀਜ ਆ ਉਹ ਇੰਨੀ ਕੁ ਮਿੱਟੀ ਦੇ ਵਿੱਚ ਹੀ ਹੁੰਦਾ, ਉਤਲੀ ਅੱਧਾ ਪੌਣਾ ਇੰਚ ਮਿੱਟੀ ਦੇ ਵਿੱਚ ਹੀ। ਉੱਥੇ ਨਮੀ ਨਾ ਹੋਣ ਕਰਕੇ ਬੀਜ ਨਹੀਂ ਜੰਮਿਆ gullidanda ਦਾ, ਤੇ ਇਸ ਕਰਕੇ ਇਹ ਕਣਕ ਜਿਹੜੀ ਹੈਗੀ ਆ gullidanda ਮੁਕਤ ਹੋ ਗਈ। ਤਾਂ ਇਹਦਾ ਸਬੂਤ ਕੀ ਆ? ਆਹ ਤੁਸੀਂ ਦੇਖ ਰਹੇ ਹੋ ਕਿਤੇ ਕਿਤੇ ਵਾਹਣ ਦੇ ਵਿੱਚ ਜਿਹੜਾ ਹੈਗਾ ਸਰੋਂ ਦੇ ਬੂਟੇ ਆ। ਜੇ ਇਸ ਕਣਕ ਦੇ ਉੱਤੇ gullidanda ਵਾਲੀ ਸਪਰੇਅ ਮਾਰੀ ਗਈ ਹੁੰਦੀ ਤਾਂ ਇਹ ਬੂਟੇ ਤੁਹਾਨੂੰ ਨਹੀਂ ਖੇਤ ਦੇ ਵਿੱਚ ਮਿਲਣੇ ਸੀ। ਸੋ ਕਣਕ ਦੀ ਬਿਜਾਈ ਅਸੀਂ ਕੀਤੀ ਖੁਸ਼ਕ ਵੱਤਰ 'ਚ, ਤੇ ਖੁਸ਼ਕ ਵੱਤਰ ਦੀ ਬਿਜਾਈ gullidanda ਨੂੰ ਕਾਬੂ ਕਰਨ ਦਾ ਬੈਸਟ ਤਰੀਕਾ। ਸੋ ਬਾਈ ਜੀ, ਤੁਹਾਡਾ ਹੁਣ ਇਹ ਤਜਰਬਾ ਕੀ ਕਹਿੰਦਾ, ਤੁਸੀਂ ਕੀ ਮੰਨਦੇ ਹੋ ਹੁਣ?
ਹਾਂਜੀ, ਬਹੁਤ ਵਧੀਆ ਜੀ। ਇਹਦੇ ਨਾਲ ਆਪਾਂ ਨੂੰ ਕੰਪਨੀਆਂ ਤੋਂ, ਪੈਸਟੀਸਾਈਡ ਵਾਲੀਆਂ ਤੋਂ ਨਿਜਾਤ ਮਿਲਦੀ ਹੈ।
ਜੀ।
ਹਾਂ, ਤੇ ਲੇਬਰ ਦਾ ਖਰਚਾ ਵੀ ਘੱਟ ਪੈਂਦਾ। ਹਜੇ ਸਾਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਚੱਲਦੇ ਤੁਹਾਡੇ ਸਾਥ ਨਾਲ ਚਾਹੀਦਾ ਸਾਨੂੰ ਵੱਧ ਤੋਂ ਵੱਧ, ਤੇ ਬੀਜ ਵੀ ਹੌਲੀ ਹੌਲੀ ਘੱਟ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਪਹਿਲਾਂ ਤਾਂ ਹਜੇ ਸਾਨੂੰ ਤਜਰਬੇ ਨਹੀਂ ਸੀਗੇ ਓਨੇ, ਹੁਣ ਅਸੀਂ ਇਹ ਰਾਹ 'ਤੇ ਚੱਲ ਪਏ ਹਾਂ।
ਜੀ। ਜੀ। ਤਾਂ ਐਤਕੀ ਤੁਸੀਂ ਦੱਸਿਆ ਵੀ ਇਹਦੇ 'ਚ 35 ਕਿੱਲੋ ਵੀ ਪਾਇਆ ਕਿੱਲੇ ਦਾ, ਤੇ ਪਹਿਲਾਂ ਕਿੰਨਾ ਪਾ ਦਿੰਦੇ ਸੀ?
ਤੇ ਹਾਂਜੀ ਹਾਂਜੀ। ਪਹਿਲਾਂ ਤਾਂ 40-42 ਵੀ ਪਾ ਦੇਈਦਾ ਜੀ।
ਜੀ। ਐਤਕੀ 5-7 ਕਿਲੋ ਘਟਾਇਆ।
ਹਾਂਜੀ ਹਾਂਜੀ।
ਠੀਕ ਹੈ।
ਤੇ ਉੱਗਣ 'ਚ ਇਹਨੂੰ ਐਂ ਲੱਗਿਆ ਕਿ ਕਣਕ ਦਾ ਵੀ ਯਾਰ ਘੱਟ ਜੇ ਆ, ਜ਼ੋਰ ਜਿਹਾ ਲਾਉਂਦੀ ਆ ਹੌਲੀ ਹੌਲੀ, ਜਦੋਂ ਹੁਣ ਰਲਣ 'ਤੇ ਆ ਗਈ ਤੇ ਇੱਕਦਮ ਹੀ ਸੈੱਟ ਹੋ ਗਿਆ ਕੰਮ, ਵਧੀਆ ਬਣ ਗਈ।
ਹੂੰ ਹੂੰ। ਮੈਂ ਤੁਹਾਡੇ ਧਿਆਨ ਚ ਲਿਆ ਦਿਆਂ ਕਿ ਬਾਈ ਨੇ ਵਾਹ ਕੇ ਖੁਸ਼ਕ ਵੱਤਰ ਵਾਲੀ ਬਿਜਾਈ ਵੀ ਕੀਤੀ ਹੈ, ਬਾਈ ਨੇ smart seeder ਦੇ ਨਾਲ ਵੀ ਕਣਕ ਬੀਜੀ ਹੋਈ ਆ, ਤੇ ਬਾਈ ਨੇ ਮਲਚਿੰਗ ਵਾਲੀ ਕਣਕ ਵੀ ਬੀਜੀ ਹੋਈ ਆ। ਪਰ ਇਸ ਵੇਲੇ ਜਿਹੜੀ ਕਣਕ ਪਹਿਲੇ ਨੰਬਰ ਤੇ ਚੱਲ ਰਹੀ ਹੈ, ਉਹ ਹੈਗੀ ਆ ਵਾਹ ਕੇ ਖੁਸ਼ਕ ਵੱਤਰ ਵਾਲੀ ਬਿਜਾਈ ਵਾਲੇ ਤਰੀਕੇ ਨਾਲ ਬੀਜੀ ਗਈ ਕਣਕ। ਸੋ ਆਹ ਕਣਕ ਤੁਸੀਂ ਦੇਖਦੇ ਪਏ ਹੋ, ਇਹਦੇ ਵਿੱਚ ਕਿਸੇ ਪੱਖੋਂ ਕੋਈ ਕਮੀ ਪੇਸ਼ੀ ਨਹੀਂ। ਤੇ gullidanda ਜਿਹੜਾ ਮੇਨ ਮਸਲਾ ਹੈਗਾ ਸਾਡੀ ਪੰਜਾਬ ਦੀ ਖੇਤੀ ਦਾ, ਉਹ ਇਸ ਕਣਕ ਦੇ ਵਿੱਚ ਤੁਹਾਨੂੰ ਭਾਲਿਆ ਨਹੀਂ ਥਿਆਉਣਾ, ਕਿਉਂਕਿ ਉੱਗਿਆ ਹੀ ਨਹੀਂ। ਤੇ ਉਹਦੀ ਵਜ੍ਹਾ ਹੈਗੀ ਆ ਕਿ ਕਣਕ ਦੀ ਬਿਜਾਈ ਜਿਹੜੀ ਹੈਗੀ ਆ ਖੁਸ਼ਕ ਵੱਤਰ ਚ ਕੀਤੀ ਗਈ ਆ, ਭਲ ਬਣਾ ਕੇ ਕੀਤੀ ਗਈ ਆ। ਸੋ ਆਹ ਜਿਹੜੀ ਕਣਕ ਤੁਹਾਡੀ ਸਕਰੀਨ ਤੇ ਆ, ਇਹ ਤੁਸੀਂ ਦੇਖ ਰਹੇ ਹੋ ਮਲਚਿੰਗ ਵਾਲੀ ਕਣਕ, ਇਹਨੂੰ ਮੈਂ ਦੂਜੇ ਨੰਬਰ ਤੇ ਮੰਨ ਰਿਹਾ। ਤੇ ਆਹ ਜਿਹੜੀ ਇਸ ਵੇਲੇ ਤੁਹਾਡੀ ਸਕਰੀਨ ਤੇ ਕਣਕ ਨਜ਼ਰ ਆ ਰਹੀ ਆ, ਇਹ ਹੈਗੀ ਆ smart seeder ਵਾਲੀ ਕਣਕ। ਤਾਂ ਇਸ ਪੂਰੇ ਖੇਤ ਦੇ ਵਿੱਚ smart seeder ਵਾਲੀ ਜਿਹੜੀ ਕਣਕ ਹੈ ਉਹ ਤੀਜੇ ਨੰਬਰ ਤੇ ਚੱਲ ਰਹੀ ਹੈ। ਤੇ ਕਿਸਾਨ ਦਾ ਦਿਲ ਜਾ ਤੋੜਤਾ smart seeder ਵਾਲੀ ਕਣਕ ਨੇ। ਤਾਂ ਕੋਈ ਗੱਲ ਨਹੀਂ, ਵਾਧੇ ਘਾਟੇ ਹੁੰਦੇ ਹੀ ਰਹਿੰਦੇ ਆ। ਬਾਈ ਨੇ ਪਹਿਲੀ ਵਾਰੀ smart seeder ਨਾਲ ਕਣਕ ਬੀਜੀ ਸੀ, 3.5 ਕਿੱਲਿਆਂ ਦੇ ਵਿੱਚ ਬੀਜ ਬੈਠਾ। ਸੋ ਤੁਹਾਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਬਾਈ ਜਦੋਂ ਕੋਈ ਨਵੀਂ ਮਸ਼ੀਨ ਵਰਤਣੀ ਹੋਵੇ ਤਾਂ ਉਹਦੇ ਨਾਲ ਕਿੱਲਾ ਅੱਧਾ ਕਿੱਲਾ ਹੀ ਬਿਜਾਈ ਕਰਕੇ ਦੇਖਿਆ ਕਰੋ, ਤੇ ਜੇ ਉਹ ਤੁਹਾਡੇ ਹਿਸਾਬ ਚ ਆ ਜੇ ਸਿਸਟਮ, ਫਿਰ ਬੇਸ਼ੱਕ ਉਹਦੇ ਨਾਲ ਸਾਰਾ ਵਾਹਣ ਬੀਜ ਲਿਆ ਕਰੋ। ਸੋ ਆਹ ਜਾਣਕਾਰੀ ਜੇ ਤੁਹਾਨੂੰ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।